ਕਦਮ ਵਾਕ ਵਾਕ ਮਾਲਕਾਂ ਬਹੁਤ ਮੌਜੂਦ ਹੈ ਭਾਈ ਮੁਬਾਰਕਾ ਬਹੁਤ ਬਹੁਤ ਭਾਈ ਮੁਬਾਰਕ ਬਹੁਤ ਵੱਡੀ ਖੁਸ਼ੀ ਆਈ ਬਹੁਤ ਵੱਡੀ ਬਹੁਤ ਵੱਡੀ ਖੁਸ਼ੀ ਆਈ ਜੀ ਲੋਕੀ ਦੋ ਹਿੰਦੁਸਤਾਨ ਦੇ ਮਿਆ ਪਾਲਕ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਕਲਾਕਲਾਕ ਨੂੰ ਫੈਸਲਾ ਕੋਰਟ ਨੇ ਨੋਜ਼ ਲਾ ਕੀਤਾ ਬਹੁਤ ਬਹੁਤ ਵਧੀਆ ਬਹੁਤ ਤੇਜ਼ ਤੇ ਲੋਕਤੰਤਰ ਦੇ ਹੱਕ ਦੇ ਵਿੱਚ ਉਹ ਜਿਹੜਾ ਫੈਸਲਾ ਕੀਤਾ ਕਿ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਅਦਵੰਦ ਕੇ ਦੀਵਾਰ ਦੀ ਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇੰਸ ਬਣਾਇਆ ਸੀਗਾ ਇੰਡੀਆ ਲਾਇੰਸ ਨੇ ਜੋ ਕੁਝ ਕੀਤਾ ਅੱਜ મોદી ਕਮਜ਼ੋਰ ਹੋਇਆ ਬਹੁਤ ਬੁਰੀ ਤਰ੍ਹਾਂ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸੀਆਂ ਨੂੰ ਮੇਰੀ ਵਧਾਈ ਹੈ ਕਿ ਉਹਨਾਂ ਨੇ ਪਹਿਲਾਂ ਇੰਡੀਆ ਲਾਇੰਸ ਦੇ ਉੱਤੇ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਦਿੱਤਿਆ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਦ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰ ਦੇਗੇ ਉਹ ਦੇਸ਼ ਦੇ ਅੰਦਰ ਜਿੰਨੀਆਂ ਬਾਈ ਇਲੈਕਸ਼ਨ ਹੋਈਆਂ ਉਹਦੇ ਸਾਡੀ ਅਗਵਾਈ ਕਰਦਗੇ ਸੋ ਸਭ ਨੂੰ ਮੈਂ ਕਿਹਾ ਜੀ ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਬ ਘਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਬਣਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਬੀਜੇਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ ਵਾਸੀਆਂ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਗਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਗਗਵਾਈ ਕਰਨ ਵਾਲੇ ਸਾਡੇ ਕੰਵਿਨਰ ਅੱਜ ਬਾਦ ਆ ਗਏ ਇਹ ਬਹੁਤ ਵੱਡੀ ਸੱਚ ਦੀ ਜੜੀ ਉਹ ਜਿੱਤ ਹੋਈ ਸਾਡੀ ਮੁਬਾਰਕਾਂ ਬਹੁਤ ਬਹੁਤ ਮੁਬਾਰਕਾਂ ਭਾਈ ਮਬਾਰਕਾ ਬਹੁਤ ਬਹੁਤ ਭਾਈ ਮਾਰ ਬਹੁਤ ਵੱਡੀ ਬਹੁਤ ਵੱਡੀ ਖੁਸ਼ੀ ਹੋਈ ਯਾਰ ਭਲੋ ਹਿੰਦੁਸਤਾਨ ਦੀ ਮਿਆ ਪਾਲ ਕਰ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਕਲਾਕਸਲਾ ਤੋਂ ਲਾਟ ਕੋਰਗ ਅਗਵਾੜ ਰੋਲ ਲਾ ਕੀਤਾ ਬਹੁਤ ਬਦਿਆ ਬਹੁਤ ਵਧੀਆ ਲੋਕਤੰਤਰ ਦੇ ਹੱਕ ਦੇ ਵਿੱਚ ਉਹ ਜਿਹੜਾ ਫੈਸਲਾ ਕੀਤਾ ਸੋ ਮੈਂ ਪੂਰੇ ਦੇਸ਼ ਵਾਸੀਓ ਵਧਾਈ ਦੇਣਾ ਅਰਵੇਦ ਕੇ ਦੀ ਵਾਰ ਜਿੰਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇੰਸ ਬਣਾਇਆ ਸੀਗਾ ਇੰਡੀਆ ਲਾਇੰਸ ਨੇ ਜੋ ਕੁਝ ਕੀਤਾ ਅੱਜ ਮੋਦੀ ਕਮਜ਼ੋਰ ਹੋਇਆ ਬਹੁਤ ਬੁਧੀਤਾਨਾ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸੀਆਂ ਨੂੰ ਇੱਕ ਗੱਲ ਦੀ ਵਧਾਈ ਆ ਕੋਨਾਂ ਨੇ ਪਹਿਲਾਂ ਇੰਡੀਆ ਲਾਇੰਸ ਦੇੰਗੀਆਂ ਬੋਟੀਆਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਇਤਿਹਾਸ ਦੇ ਵਿੱਚ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਸੋ ਮੈਂ ਪੂਰੇ ਦੇਸ਼ ਵਾਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਹਰ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰ ਦੇਗੇ ਔਰ ਦੇਸ਼ ਦੇ ਅੰਦਰ ਜਿੰਨੀਆਂ ਵੀ ਇਲੈਕਸ਼ਨ ਹੋਈਆਂ ਉਹਦੇ ਸਾਡੀ ਅਗਵਾਈ ਕਰ ਦੇਗੇ ਸੋ ਸਭ ਨੂੰ ਮੈਂ ਕਹਾਂ ਜੀ ਮੋਦੀ ਨੂੰ ਏਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਚਦਾਬ ਘਟਾਲੇ ਦੇ ਨਾਂ ਤੇ ਇੱਕ ਫੌਜੀ ਕੇਸ ਵੜਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਬੀਜੇਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ watchers ਦੇ ਪੂਰੇ world ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਅਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਗੋਹਾਈ ਕਰਨ ਵਾਲੇ ਸਾਡੇ ਕੰਵਿਨਿਓ ਅੱਜ ਬਾਦ ਆ ਗਏ ਇਹ ਬਹੁਤ ਵੱਡੀ ਸੱਚ ਦੀ ਜੜੀ ਉਹ ਜਿੱਤ ਹੋਈ